ਵਨ ਅਨਕਾਣਾ ਮੰਡੀ ਚ ਜਿਹੜੀ ਕਣਕ ਦੀ ਖਰੀਦ ਆ ਭਾਜੀ ਸ਼ੁਰੂ ਹੋ ਗਈ ਹੈ ਤੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਉਹ ਜੀਅਰੀ ਕਰਦਾ ਕਿ ਆਪਣੀ ਫਸਲ ਸੁਕਾ ਕੇ ਵਧੀਆ ਢੰਗ ਨਾਲ ਕਿਸੇ ਮੰਡੀ ਚ ਲੈ ਕੇ ਆਓ ਦਿੱਲੀ ਕਣਕ ਬਿਲਕੁਲ ਨਾ ਲੈ ਕੇ ਆਓ ਜਿਸ ਨਾਲ ਤੁਹਾਨੂੰ ਵੀ ਪਰੇਸ਼ਾਨੀਆਂ ਹੋਣਗੀਆਂ ਸਟਾਫ ਨੂੰ ਵੀ ਪਰੇਸ਼ਾਨੀਆਂ ਆਊਗੀ ਇਸ ਕਰਕੇ ਸੁਕਾ ਕੇ ਮੰਡੀਾਂ ਤਾਂ ਲੈ ਕੇ ਆਓ ਤਾਂ ਉਹਦੇ ਆਸਾਰ ਹੀ ਉਹਨਾਂ ਦੀ ਸਫਾਈ ਹੋਊ ਕਿ ਤਾਂ ਜਿਹੜਾ ਬਾਹਰ ਦਾ ਮੰਡੀਾਂ ਚ ਆ ਗਿਆ ਰਾ ਲੋਕਾਂ ਨੂੰ ਕੋਈ ਪਰੇਸ਼ਾਨੀ ਜਿਹੜੀ ਜ਼ਿੰਮੇਵਾਰਾਂ ਨੂੰ ਇੱਥੇ ਮੰਨੀ ਚੱਨੀ ਕਿਸਾਨਾਂ ਲਈ ਜਿਹੜੇ ਪ੍ਰਬੰਧ ਕੀਤੇ ਨਹੀਂ ਜਿਸ ਤਰ੍ਹਾਂ ਕਿ ਮੌਸਮ ਖਰਾਬ ਹੈ ਇਹਨਾਂ ਕੋਲ ਕੁਲਕਾ ਸਾਨਾਵਾਸੇ ਪੂਰੇ ਪ੍ਰਬੰਧ ਨੇ ਜੀ ਨਵੇਂ ਸ਼ੈੱਡ ਬਣ ਕੇ ਦੇਣਾ ਪਾਪਾ ਦਾ ਕਮੇਟੀ ਚਾਰ ਨੋਏ ਨੇ ਮੈਂ ਖਰਾ ਡਿਲੇਟ ਕਰਾ ਸਪੈਸ ਡੇਰਾ ਬਾਬਾ ਦਾ ਨਾਮ ਚਰਾਈ ਦਿਨ ਪਹਿਲੇ ਦਿਨ ਖਰੀਦ ਵਾਸਤੇ ਆਏ ਹੋ ਤੇ ਮਾਰਕੀਟ ਤੋਂ ਮੇਥੀ ਦਾ ਕੋਈ ਇਨਵਾਇਸ ਇਕ ਨਹੀਂ ਆ ਰਿਹਾ ਬਹੁਤ ਥੋੜੇ ਉਹਨਾਂ ਨੂੰ ਬਰੇਸ਼ਰੀ ਕੋਲ ਤੋਂ ਝਗੜਾ ਹੁਸਨ ਕਰਾਇਆ ਆਪਿਆ ਸੀਗਾ ਉਹ ਆਗੇ ਨੇ ਮੁਲਾਜਮ ਬਾਕੀ ਪੂਰਾ ਮੁੰਡਾ ਪਹਿਲੇ ਤੇ ਚੁਪਾਚਾ ਰਿਹਾ ਸੀ ਸ਼ੁਰੂ ਵਿੱਚ ਟਿਕਟ ਲੱਗਿਆ ਪਰੇਸ਼ਾਨੀਆਂ ਦੀਆਂ ਜਿਹੜੀਆਂ ਤੇ ਉਹਨਾਂ ਨੂੰ ਨਹੀਂ ਹੁੰਦੀਆਂ ਆਰਤੀਆਂ ਦੀ ਕੁਝ ਗਾਣਾ ਮੁੱਢ ਤੇ ਪੜਾਣਾ ਨੂੰ ਲੈ ਕੇ ਸੀ ਪਰ ਤੇ ਉਹ ਦੂਰ ਹੀ ਆਗੇ ਨੇ ਮੁਲਾਜਮ ਇਹਨਾਂ ਤੋਂ ਕੀ ਉਮੀਦ ਕਰਦੇ ਵੀ ਅੱਗੇ ਤੋਂ ਕੰਮ ਠੀਕ ਕਰਨ ਬਿਲਕੁਲ ਵਧੀਆ ਕੰਮ ਕਰਨਗੇ ਜੀ ਮੈਂ ਕਹਿ ਕੇ ਚੱਲਿਆ ਕਿ ਡਿਊਟੀ ਨੂੰ ਡਿਊਟੀ ਸਮਝੋ ਅੱਜ ਵੀ ਜਿਹੜੀ ਤੁਹਾਡੀ ਚਕੀਨੀ ਹੋਣੀ ਚਾਹੀਦੀ ਮੰਡੀਆਂ ਜਾਂ ਕਿਸੇ ਖੇਤਾਨ ਨੂੰ ਪਰੇਸ਼ਾਨੀ 这个。